ਨਿੰਬੂਦਾਨੀ ਨਾਲ ਕਦੀ ਤੁਸੀਂ ਚਾਹ ਪਾਣੀ ਪੁਣ ਕੇ ਦੇਖੀ? ਨਹੀਂ ਦੇਖੀ ਤਾਂ ਕਮਾਲ ਦੇ ਆਈਡੀਆ ਹੈ। ਕੰਘੇ ਨੂੰ ਸਿਰਫ ਇੱਕ ਚੀਜ਼ ਨਾਲ ਹੀ ਤੁਸੀਂ ਇਸ ਨਾਲ ਸਾਫ਼ ਕਰ ਸਕਦੇ ਹੋ, ਬਿਲਕੁਲ ਮੋਤੀਆਂ ਵਾਂਗੂ ਚਮਕ ਜਾਣੇ ਕੰਘੇ। ਤੇ ਪਾਣੀ ਦੇ ਵਿੱਚ ਪਰਫਿਊਮ ਦਾ ਇਹ ਵਾਲਾ ਆਈਡੀਆ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਗਰਮੀਆਂ ਦੇ ਦਿਨ ਤੇ ਗਰਮੀਆਂ ਦੇ ਦਿਨਾਂ ਵਿੱਚ ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ, ਤੁਹਾਨੂੰ ਪਤਾ ਹੈ। ਕਈ ਵੇਲੇ ਨਾ ਬੱਚੇ ਕੀ ਕਰਦੇ ਆ ਨਾ, ਗਲਾਸ ਨਾਲ ਹੀ ਪਾਣੀ ਮਤਲਬ ਕੱਢ ਲੈਂਦੇ, ਜਿਹੜਾ ਵੀ ਬਹੁਤ ਜ਼ਿਆਦਾ ਸਿਹਤ ਵਾਸਤੇ ਠੀਕ ਨਹੀਂ ਹੁੰਦਾ। ਆਪਾਂ ਇੱਥੇ ਕੀ ਕਰਨਾ, ਇੱਕ ਚਿਮਟਾ ਲੈ ਲੈਣਾ, ਚਿਮਟੇ ਦੇ ਵਿੱਚ ਛੋਟਾ ਜਿਹਾ ਗਲਾਸ ਹੈਗਾ, ਉਹਨੂੰ ਆਪਾਂ ਇਸ ਤਰ੍ਹਾਂ ਦੇ ਸਕਦੇ ਤੁਸੀਂ ਇਸ ਤਰ੍ਹਾਂ ਚਿਮਟੇ ਦੇ ਵਿੱਚ ਪਾ ਦੇਣਾ ਅਤੇ ਚਿਮਟੇ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ ਹੈ। ਅਤੇ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਆਪਾਂ ਹੁਣ ਬਿਨਾਂ ਪਾਣੀ ਨੂੰ ਹੱਥ ਲਗਾਏ ਹੈ ਨਾ, ਅਤੇ ਦੇਖ ਸਕਦੇ ਹੋ ਤੁਸੀਂ ਗਾਗਰ ਦੇ ਵਿੱਚੋਂ ਕਿੱਦਾਂ ਪਾਣੀ ਗਲਾਸ ਦੇ ਨਾਲ ਕੱਢ ਲੈਣਾ ਹੈ। ਅਤੇ ਨਾ ਕਿ ਆਪਣੇ ਗੰਦੇ ਹੱਥ ਪਾਣੀ ਦੇ ਵਿੱਚ ਪੈਣੇ ਆ ਅਤੇ ਪਾਣੀ ਵੀ ਆਪਣਾ ਮਤਲਬ ਵਧੀਆ ਰਹਿਣਾ, ਕੋਈ ਆਪਣੀ ਸਿਹਤ ਵਾਸਤੇ ਕੋਈ ਕਿਸੇ ਕਿਸਮ ਦੀ ਕੋਈ ਨੁਕਸਾਨ ਵੀ ਨਹੀਂ ਹੈਗਾ। ਇਹਨੂੰ ਤੁਸੀਂ ਚਿਮਟੇ 'ਚ ਗਲਾਸ ਨੂੰ ਕੱਢਣਾ ਨਹੀਂ ਹੈਗਾ, ਤੁਸੀਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਰੱਖ ਸਕਦੇ ਹੋ। I hope ਇਹ ਵਾਲੀ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਚਨੇ ਵਗੈਰਾ ਬਣਾਉਣੇ ਹੁੰਦੇ ਤਾਂ ਆਪਾਂ ਰਾਤ ਨੂੰ ਭਿਓ ਕੇ ਰੱਖਦੇ, ਤਾਂ ਸਵੇਰ ਦੇ ਟਾਈਮ ਆਪਾਂ ਚਨੇ ਬਣਾਉਂਦੇ ਹਾਂ, ਹੈ ਨਾ। ਕਈ ਵੇਲੇ ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ, ਹੈ ਨਾ, ਇੱਦਾਂ ਹੁੰਦਾ ਵੀ ਫਟਾਫਟ ਆਪਾਂ ਚਨੇ ਬਣਾ ਲਈਏ। ਤਾਂ ਤੁਸੀਂ ਇਹਦੇ ਵਾਸਤੇ ਕੀ ਕਰਨਾ, ਆਪਾਂ ਚਨੇ ਭਿੱਜਣੇ ਪਾ ਲੈਣੇ। ਚਨੇ ਭਿੱਜਣੇ ਪਾਉਣ ਤੋਂ ਬਾਅਦ ਇੱਕ ਤਾਂ ਚਮਚਾ ਤੁਸੀਂ ਨਮਕ ਦਾ ਪਾ ਦੇਣਾ ਅਤੇ ਉਹਦੇ ਵਿੱਚ ਨਾਲ ਹੀ ਥੋੜ੍ਹੇ ਜਿਹੇ ਆਪਾਂ ਚਨਿਆਂ ਦੇ ਵਿੱਚ ਇੰਨੇ ਕੁ ਚਾਵਲ ਪਾ ਦੇਣਾ। ਇਹਨਾਂ ਨਾਲ ਤੁਹਾਡੇ ਜਿਹੜੇ ਆਪਾਂ ਚਾਵਲ ਪਾਣੇ ਆ ਨਾ, ਇਹਦੇ ਨਾਲ ਤੁਹਾਡੇ ਦੇਖਿਓ ਚਨੇ ਇੱਕ ਜਾਂ ਦੋ ਘੰਟੇ ਦੇ ਵਿੱਚ ਬਿਲਕੁਲ ਐਨ ਸੋਫਟ ਹੋ ਜਾਣੇ, ਤਾਂ ਤੁਸੀਂ ਉਹਨੂੰ ਜਦੀ ਬਣਾ ਸਕਦੇ ਆ। ਦੇਖ ਸਕਦੇ ਹੋ ਤੁਸੀਂ ਤੁਹਾਡੇ ਸਾਹਮਣੇ। ਅਤੇ ਜਿਹੜੇ ਹੈਗੇ ਨਾ ਉਹ ਆਪਾਂ ਪਾਇਆ ਇਹਦੇ ਵਿੱਚ ਚਾਵਲ, ਉਹ ਸਾਰੇ ਨੀਚੇ ਬਹਿ ਚੁੱਕੇ ਹੈ। I hope ਇਹ ਵਾਲੀ ਟਿਪ ਤੁਹਾਨੂੰ ਜ਼ਿਆਦਾ ਪਸੰਦ ਆਈ ਹੋਊਗੀ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਆਪਾਂ ਪਾਣੀ ਲਿਆ ਕੌਲੀ ਦੇ ਵਿੱਚ ਅਤੇ ਕੌਲੀ ਦੇ ਵਿੱਚ ਪਾਣੀ ਲੈਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਪਰਫਿਊਮ ਹੈ, ਪਰਫਿਊਮ ਨੂੰ ਆਪਾਂ ਪਾਣੀ ਦੇ ਉੱਤੇ ਛਿੜਕਾ ਦੇਣਾ ਅਤੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਹੁਤ ਜ਼ਿਆਦਾ ਤੁਹਾਡੇ ਪੈਸੇ ਦੀ ਬੱਚਤ ਹੋਣ ਵਾਲੀ ਇਸ ਤਰ੍ਹਾਂ। ਅਤੇ ਇੱਧਰ ਜਦੋਂ ਵੀ ਆਪਾਂ ਕੱਪੜੇ ਵਗੈਰਾ ਪ੍ਰੈਸ ਕਰਨੇ ਆ ਨਾ, ਇਹ ਵਾਲਾ ਪਾਣੀ ਆਪਾਂ ਕੱਪੜਿਆਂ ਦੇ ਉੱਤੇ ਇਸ ਤਰ੍ਹਾਂ ਹਲਕਾ ਹਲਕਾ ਛਿੜਕਾ ਦੇਣਾ, ਉਹ ਤੋਂ ਬਾਅਦ ਪ੍ਰੈਸ ਕਰਨੀ ਆ। ਅਤੇ ਤੁਸੀਂ ਯਕੀਨ ਮੰਨੋ, ਤੁਹਾਡੇ ਜਿਹੜੇ ਕੱਪੜਿਆਂ 'ਚ ਪਰਫਿਊਮ ਦੀ ਸਮੈਲ ਆਉਣੀ ਨਾ ਤਿੰਨ ਚਾਰ ਦਿਨਾਂ ਤੱਕ ਬਿਲਕੁਲ ਨਹੀਂ ਜਾਣੀ ਹੈਗੀ। ਇੰਨੀ ਵਧੀਆ ਸਮੈਲ ਆਉਂਦੀ ਹੈ ਪਰਫਿਊਮ ਦੀ, ਬਿਲਕੁਲ ਐਨ ਤੁਹਾਡੇ ਕੱਪੜਿਆਂ ਦੇ ਵਿੱਚ ਪਰਫਿਊਮ ਦੀ ਸਮੈਲ ਰਚ ਜਾਣੀ ਹੈ। ਅਤੇ ਜਿੱਥੇ ਤੁਸੀਂ ਬਹੁਤ ਜ਼ਿਆਦਾ ਪਰਫਿਊਮ ਯੂਜ਼ ਕਰਦੇ ਸੀ ਨਾ, ਇਹ ਚਾਰ ਪੰਜ ਜਣਿਆਂ ਦੇ ਕੱਪੜੇ ਇਸ ਤਰ੍ਹਾਂ ਹੀ ਪ੍ਰੈਸ ਹੋ ਜਾਣੇ ਅਤੇ ਪਰਫਿਊਮ ਤੁਹਾਡਾ ਬਹੁਤ ਘੱਟ ਲੱਗਣਾ ਹੈ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਕੰਘੇ ਹੁੰਦੇ ਆ ਜਿਹੜੇ ਡੇਲੀ ਯੂਜ਼ 'ਚ ਆਪਾਂ ਵਰਤਦੇ ਆ ਕੰਘੇ, ਹੈ ਨਾ, ਬਟ ਉਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ। ਗੰਦੇ ਹੋਣ ਦੇ ਕਰਕੇ ਨਾ ਮੈਲ ਵਗੈਰਾ ਫਸ ਜਾਂਦੀ ਅਤੇ ਉਹਦੇ ਨਾਲ ਕੀ ਹੁੰਦਾ, ਕੰਘੇ ਛੇਤੀ ਟੁੱਟ ਜਾਂਦੇ ਆ। ਆਪਾਂ ਇੱਥੇ ਪਾਣੀ ਲੈਣਾ, ਪਾਣੀ ਦੇ ਵਿੱਚ ਆਹ ਦੇਖ ਸਕਦੇ ਫਟਕੜੀ ਦਾ ਇੱਕ ਟੁਕੜਾ ਪਾ ਲੈਣਾ। ਇਹਨੂੰ ਆਪਾਂ ਟੁਕੜੇ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਪਾਣੀ ਦੇ ਵਿੱਚ, ਜਾਂ ਤੁਸੀਂ ਕੁੱਟ ਕੇ ਵੀ ਫਟਕੜੀ ਪਾ ਸਕਦੇ ਆ। ਪਾਣੀ ਨੂੰ ਆਪਾਂ ਠੰਡਾ ਹੋਣ ਦਿੱਤਾ ਹੈ ਅਤੇ ਇਹਦੇ ਵਿੱਚ ਇੱਕ ਸ਼ੈਂਪੂ ਪਾ ਦੇਣਾ ਆਪਾਂ। ਸ਼ੈਂਪੂ ਨੂੰ ਪਾਉਣ ਤੋਂ ਬਾਅਦ ਅਤੇ ਆਪਾਂ ਜਿੰਨੇ ਵੀ ਆਪਣੇ ਪਾ ਕੰਘੇ ਪਏ ਆ ਨਾ, ਸਾਰੇ ਗੰਦੇ ਕੰਘੇ ਆਪਾਂ ਇਹਦੇ ਵਿੱਚ ਪਾ ਦੇਣੇ ਆ ਅਤੇ ਬਰੱਸ਼ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਪਾਣੀ ਗਰਮ ਸੀਗਾ, ਇਸ ਕਰਕੇ ਮੈਂ ਇੱਥੇ ਆਹ ਦੇਖ ਸਕਦੇ ਤੁਸੀਂ ਦੰਦਾਂ ਵਾਲਾ ਬਰੱਸ਼ ਨਾਲ ਆਪਾਂ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਤੇ ਬਸ ਪੰਜ ਮਿੰਟ ਤੱਕ ਆਪਾਂ ਇਹਨੂੰ ਇਸ ਤਰ੍ਹਾਂ ਹੀ ਕੰਘਿਆਂ ਨੂੰ ਰਹਿਣ ਦੇਣਾ ਇਹਦੇ ਵਿੱਚ ਪਾਣੀ ਦੇ ਵਿੱਚ। ਅਤੇ ਬਾਅਦ ਵਿੱਚ ਦੇਖ ਸਕਦੇ ਤੁਸੀਂ ਆਪਣੇ ਜਿਹੜੇ ਕੰਘੇ ਆ ਮਿੰਟਾਂ ਸਕਿੰਟਾਂ ਦੇ ਵਿੱਚ ਆਪਾਂ ਬਰੱਸ਼ ਨਾਲ ਸਾਫ਼ ਕਰ ਲੈਣੇ ਆ ਅਤੇ ਜਿਹੜੇ ਕੰਘੇ ਆ ਨਾ ਉਹ ਮੋਤੀਆਂ ਵਾਂਗੂ ਥੋੜ੍ਹੇ ਚਮਕ ਜਾਣੇ ਆ।
ਤੇ ਬਹੁਤ ਵਧੀਆ ਤੇ ਕਮਾਲ ਦਾ ਆਈਡੀਆ ਇਹ ਵਾਲਾ। ਜੇਕਰ ਤੁਹਾਨੂੰ ਇਹ ਵਾਲੇ ਟਿਪਸ ਵਧੀਆ ਲੱਗਦੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗੰਦਾ ਹੋ ਚੁੱਕਿਆ ਹੈ ਨਾ। ਤੇ ਲੋ ਜੀ, ਕੰਘੇ ਆਪਣੇ ਬਿਲਕੁਲ ਸਾਫ਼ ਹੋ ਗਏ ਆ। ਕੰਘੇ ਨੂੰ ਬਾਅਦ ਵਿੱਚ ਆਪਾਂ ਸਾਫ਼ ਪਾਣੀ ਨਾਲ ਸਾਫ਼ ਐਨ ਚੰਗੀ ਤਰ੍ਹਾਂ ਕਰ ਲਏ ਸੀਗੇ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਆਪਾਂ ਨਾ ਚਾਹ ਬਣਾਉਂਦੇ, ਚਾਹ ਪਾਉਣੀ ਕਈ ਵੇਲੇ ਆਪਣੇ ਘਰ ਨਹੀਂ ਹੁੰਦੀ ਹੈ ਨਾ, ਇਹ ਵਾਲੀ ਵੀਡੀਓ ਹੈਕ ਮੈਂ ਕਿਤੇ ਦੇਖਿਆ ਸੀਗਾ। ਤਾਂ ਤੁਸੀਂ ਕੀ ਕਰ ਸਕਦੇ ਹੋ, ਇੱਦਾਂ ਨਿੰਬੂ ਦਾਨੀ ਲੈ ਕੇ ਤੇ ਉਹਦੇ ਨਾਲ ਤੁਸੀਂ ਚਾਹ ਵਗੈਰਾ ਪੁਣ ਸਕਦੇ ਹੋ, ਦੁੱਧ ਵਗੈਰਾ ਪੁਣ ਸਕਦੇ ਹੋ। ਬਟ ਮੈਨੂੰ ਤਾਂ ਇਹ ਵਾਲਾ ਆਈਡੀਆ ਬਿਲਕੁਲ ਵੀ ਵਧੀਆ ਨਹੀਂ ਲੱਗਿਆ। ਚਾਹ ਤੇ ਦੁੱਧ ਪੁਣ ਤਾਂ ਹੋਇਆ ਨਹੀਂ ਹੈਗਾ, ਪਰ ਇਹ ਹੈ ਵੀ ਥੱਲੇ ਜ਼ਰੂਰ ਡਿੱਗ ਗਿਆ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਲੋਪ ਆਈਡੀਆ, ਬਿਲਕੁਲ ਫਲੋਪ ਹੈਕ ਇਹ ਵਾਲਾ। ਚਲਿਏ ਜੀ, ਅਗਲੀ ਟੇਬਲ ਚੱਲਦੀ ਆ। ਆਪਣੇ ਕੋਲ ਮਸ਼ਰੂਮ ਦੀ ਇਸ ਤਰ੍ਹਾਂ ਦੀ ਡੱਬੀਆਂ ਹੁੰਦੀਆਂ ਜਿਹਨਾਂ ਨੂੰ ਆਪਾਂ ਸਿੱਟ ਦਿੰਦੇ ਹੈ ਨਾ, ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਕਿਚਨ ਦੇ ਵਿੱਚ ਜਾਂ ਤੁਸੀਂ ਵਾਸ਼ਰੂਮ ਦੇ ਵਿੱਚ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਆ। ਤੇ ਫੋਕ ਨੂੰ ਮੈਂ ਗਰਮ ਕਰ ਲਿਆ ਸੀਗਾ, ਇਹਦੇ ਨਾਲ ਆਪਾਂ ਦੇਖ ਦੇਖ ਸਕਦੇ ਹੋ ਤੁਸੀਂ, ਆਪਾਂ ਨਾ ਹੋਲ ਬਣਾ ਦੇਣੇ ਆ ਸਾਈਡਾਂ ਤੇ। ਤੇ ਪਲੀਜ਼ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿੱਥੇ ਤੁਸੀਂ ਵੀਡੀਓ ਵਾਚ ਕਰਦੇ ਹੋ, ਤੇ ਜਿੰਨਾ ਆਪਾਂ ਹੋ ਸਕੇ ਤੁਹਾਡੇ ਕਮੈਂਟਾਂ ਦਾ ਰਿਪਲਾਈ ਆਪਾਂ ਜ਼ਰੂਰ ਕਰਾਂਗੇ। ਆਹ ਦੇਖ ਸਕਦੇ ਤੁਸੀਂ, ਹੋਲ ਕਰ ਦਿੱਤਾ। ਜਦੋਂ ਵੀ ਆਪਾਂ ਹੈ ਨਾ ਭਾਂਡੇ ਵਗੈਰਾ ਮਾਂਜਦੇ ਆ ਤਾਂ ਸਿੰਕ ਵਿੱਚ ਪੱਤੀ ਵਗੈਰਾ ਇੱਦਾਂ ਆਪਣੀ ਚੱਲ ਜਾਂਦੀ ਹੈ ਡਾਇਰੈਕਟ। ਜਦ ਆਪਾਂ ਧੋਂਦੇ ਆ ਨਾ ਭਾਂਡਿਆਂ ਨੂੰ, ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਪੱਤੀ ਵਗੈਰਾ ਇਸ ਵਿੱਚ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ ਤੇ ਤੁਹਾਡਾ ਸਿੰਕ ਵੀ ਬਿਲਕੁਲ ਕਲੀਨ ਰਹੂਗਾ। I hope ਅੱਜ ਦੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।